ਅਸੀਂ ਅੱਜ ਖੜੇ ਹਾਂ ਲੁਧਿਆਣਾ ਦਾ ਜਿਹੜਾ ਮੇਨ ਹੱਬ ਆ ਭਾਰਤ ਨਗਰ ਚੌਂਕ। ਇੱਥੇ ਦਿਖਾਉਣਾ ਚਾਹਾਂਗੇ ਤੁਹਾਨੂੰ ਕਿ ਲੁਧਿਆਣਾ ਲਿਖਿਆ ਵਾ ਹਿੰਦੀ ਦੇ ਵਿੱਚ ਤੇ ਪੰਜਾਬੀ ਜਿਹੜੀ ਮਾਤਰ ਭਾਸ਼ਾ ਵਾ ਉਹਦਾ ਜ਼ਿਕਰ ਵੀ ਨਹੀਂ ਹੈ। ਤੇ
ਦੇਖੋ, ਪੰਜਾਬੀ ਵੀ ਖਤਮ ਕਰਤੀ, ਉਹ ਭਾਰਤ ਲਿਖਣ ਤੇ ਵੀ ਉਹਨਾਂ ਨੂੰ ਤਕਲੀਫ ਹੈ। ਇੱਥੇ ਭਾਰਤ ਨਗਰ ਚੌਂਕ ਵੀ ਨਹੀਂ ਲਿਖਿਆ ਉਹਨਾਂ ਨੇ। ਜਦੋਂ ਸੈਂਟਰ 'ਚ ਹੀਰੋ ਲਿਖ ਦਿੱਤਾ, ਇੱਕ ਚਲਾਕੀ ਨਾਲ ਉਹਨਾਂ ਨੇ ਇਹਨੂੰ ਹੀਰੋ ਚੌਂਕ ਬਣਾਉਣ ਦੀ ਕੋਸ਼ਿਸ਼ ਕੀਤੀ।
ਸੁਧਾਰ ਲੈਣਾ ਚਾਹੀਦਾ ਹੈਗਾ, ਇੱਕ ਪਾਸੇ ਪੰਜਾਬੀ ਦੇ ਵਿੱਚ ਵੀ ਕਰ ਲੈਣਾ ਚਾਹੀਦਾ ਇਹ ਕੋਈ ਪੰਜਾਬੀ।
ਹਿੰਦੀ ਲਿਖਿਆ ਜੀ, ਅੰਗਰੇਜ਼ੀ ਲਿਖਿਆ, ਪੰਜਾਬੀ ਭਾਸ਼ਾ ਨੂੰ
ਪੰਜਾਬੀ ਨੂੰ ਮੈਨੂੰ ਨਹੀਂ ਪਤਾ ਕੀ ਪ੍ਰੋਬਲਮ।
ਆਪਾਂ ਖੜੇ ਹਾਂ, ਪੰਜਾਬ 'ਚ ਖੜੇ ਹਾਂ, ਲੁਧਿਆਣੇ 'ਚ ਖੜੇ ਹਾਂ।
ਹਾਂ, ਇਹ ਬੇਨਤੀ ਕਰਾਂਗੇ ਮੇਅਰ ਸਾਹਿਬ ਨੂੰ ਇਸ ਕੇਸ ਨੂੰ ਧਿਆਨ ਦੇਣ।
ਜੀ, ਕੀ ਕਹਿਣਾ ਚਾਹੋਗੇ?
ਪੰਜਾਬੀ 'ਚ ਹੋਣਾ ਚਾਹੀਦਾ। ਅਸੀਂ ਪੰਜਾਬੀ ਹਾਂ, ਪੰਜਾਬ ਵਿੱਚ ਰਹਿੰਦੇ ਹਾਂ। ਜਿਸ ਤਰ੍ਹਾਂ ਆਪਾਂ ਸਾਊਥ ਵਿੱਚ ਜਾਈਏ ਤਾਂ ਉਹ ਆਪਣੀ ਲੈਂਗੁਏਜ ਨੂੰ ਪ੍ਰੈਫਰ ਕਰਦੇ ਆ। ਆਪਾਂ ਪੰਜਾਬ 'ਚ ਹਾਂ ਤਾਂ ਆਪਾਂ ਨੂੰ ਆਪਣੀ ਲੈਂਗੁਏਜ ਨੂੰ ਪ੍ਰੈਫਰ ਕਰਨਾ ਚਾਹੀਦਾ।
ਸਰ, ਪੰਜਾਬੀ ਭਾਸ਼ਾ ਤਾਂ ਇਹਨਾਂ ਨੂੰ ਸ਼ਾਇਦ ਕਿਉਂਕਿ ਇਹਨਾਂ ਨੂੰ ਤਕਲੀਫ ਹੋ ਗਈ ਹੈ, ਕਿਉਂਕਿ ਇਹ ਪੰਜਾਬ ਸਰਕਾਰ ਨੂੰ, ਕਿਉਂਕਿ ਇਹ ਸਰਕਾਰ ਪੰਜਾਬ ਨਹੀਂ ਚਲਾ ਰਿਹਾ, ਇਹ ਕੇਜਰੀਵਾਲ ਤੇ ਸਿਸੋਦੀਆ ਵਰਗੇ ਬੰਦੇ ਚਲਾ ਰਹੇ ਹੈ, ਕਿਉਂਕਿ ਉਹਨਾਂ ਨੇ ਹਿੰਦੀਕਰਨ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ।
ਇਗਨੋਰ ਕਰਤਾ ਜੀ ਇਹਨਾਂ ਨੇ। ਇਹਨਾਂ ਨੂੰ ਤਕਲੀਫ ਹੋਈ।
ਤੇ ਜਿਵੇਂ ਜਿਵੇਂ ਫਾਈਨਲ ਕਾਲ ਹੋਣੀ ਆ ਨਾ ਜਿੱਦਣ, ਉਦਣ ਇਹ ਟਰੈਕਟਰਾਂ ਮਗਰ ਪਾ ਕੇ ਅਸੀਂ ਉਹ ਉੱਥੇ ਸਿੱਟੇ ਹੋਣੇ ਪਰਲੇ ਬੰਨੇ, ਤੇ ਇੱਥੇ ਪੋਤੀ ਲੱਗੂਗਾ ਤੇ ਇੱਥੇ ਟੈਂਕੀ ਲੱਗੂਗਾ।
ਇੱਕ ਪਾਸੇ ਲਿਖਿਆ ਵਾ ਹਿੰਦੀ ਦੇ ਵਿੱਚ, ਇੱਕ ਪਾਸੇ ਲਿਖਿਆ ਵਾ ਇੰਗਲਿਸ਼ ਦੇ ਵਿੱਚ, ਕਿ ਪੰਜਾਬੀ ਭਾਸ਼ਾ ਦਾ ਕੁਝ ਜ਼ਿਕਰ ਨਹੀਂ ਇੱਥੇ। ਲੱਗਦਾ ਜੀ ਹੁਣ ਜਿਹੜਾ ਬਣਿਆ ਵਾ ਇੱਥੇ ਪੰਜਾਬੀ ਦਾ ਨਾਮ ਨਿਸ਼ਾਨ ਨਹੀਂ ਹੈਗਾ ਇੱਥੇ।
ਦੇਖੋ, ਨਾਮੋ ਨਿਸ਼ਾਨ ਦਾ ਜਵਾਬ ਤੇ ਪੰਜਾਬੀ ਦੇ ਦੇਣਗੇ। ਇਹ ਤੇ ਇਹਨਾਂ ਨੇ ਇੱਕ ਹਿਮਾਕਤ, ਇੱਕ ਹਿਆ ਕੀਤਾ ਆ। ਹੁਣ ਵਾਰੀ ਸਾਡੀ ਆ ਜਵਾਬ ਦੇਣ ਦੇ ਲਈ। ਇਹਨਾਂ ਦੀ ਨਫ਼ਰਤ ਸਾਹਮਣੇ ਆਈ ਹੈ, ਜਵਾਬ ਅਸੀਂ ਦੇਣਾ ਆ। ਪੰਜਾਬ ਕੋਈ ਪੰਜਾਬੀ ਇੰਟਰਨੈਸ਼ਨਲ ਅੰਤਰਰਾਸ਼ਟਰੀ ਭਾਸ਼ਾ ਆ ਜੀ ਇਹ।
ਤੇ ਜਦੋਂ ਕੇਜਰੀਵਾਲ ਇੱਥੇ ਆ ਕੇ ਕਿਸੇ ਜਗ੍ਹਾ ਦਾ ਉਦਘਾਟਨ ਕਰਦਾ ਹੈ, ਉੱਥੇ ਹਿੰਦੀ ਦੇ ਵਿੱਚ ਸਾਡੇ ਇਹਨਾਂ ਦੇ ਫਾਊਂਡੇਸ਼ਨ ਸਟੋਨ ਲੱਗੇ ਜਾਂਦੇ ਆ। ਇੱਥੋਂ ਸਾਫ਼ ਪਤਾ ਲੱਗਦਾ ਕਿ ਪੰਜਾਬ ਸਰਕਾਰ ਕਿੰਨਾ ਕੁ ਗਿਰ ਚੁੱਕੀ ਹੈ ਕਿ ਸਾਡੀ ਪੰਜਾਬੀ ਭਾਸ਼ਾ ਦੇ ਉੱਤੇ ਸੱਟ ਮਾਰ ਰਹੀ ਹੈ।
ਅਸੀਂ ਮਹਿਮਾਨ ਦਾ ਸਵਾਗਤ ਕਰਦੇ ਹਾਂ, ਸਾਡੇ ਆਉਣ ਇੱਥੇ ਕੰਮਕਾਰ ਕਰਨ, ਕਮਾਉਣ, ਪਰ ਉਹਦਾ ਮਤਲਬ ਇਹ ਨਹੀਂ ਵੀ ਤੁਸੀਂ ਸਾਨੂੰ ਹੀ ਅੱਖਾਂ ਵਿਖਾਓ ਸਾਡੇ ਚੌਂਕਾਂ ਦੇ ਵਿੱਚ। ਪਹਿਲਾਂ ਤੁਸੀਂ ਸਾਡੇ ਚੌਂਕ ਵੇਚਦੇ ਹੋ, ਫਿਰ ਉਸ ਤੋਂ ਬਾਅਦ ਉਹਨਾਂ ਚੌਂਕਾਂ ਤੋਂ ਪੰਜਾਬੀ ਖਤਮ ਕਰ।
ਅਸੀਂ ਅੱਜ ਖੜੇ ਹਾਂ ਲੁਧਿਆਣਾ ਦਾ ਜਿਹੜਾ ਮੇਨ ਹੱਬ ਆ ਭਾਰਤ ਨਗਰ ਚੌਂਕ। ਇੱਥੇ ਦਿਖਾਉਣਾ ਚਾਹਾਂਗੇ ਤੁਹਾਨੂੰ ਕਿ ਲੁਧਿਆਣਾ ਲਿਖਿਆ ਵਾ ਹਿੰਦੀ ਦੇ ਵਿੱਚ ਤੇ ਪੰਜਾਬੀ ਜਿਹੜੀ ਮਾਤਰ ਭਾਸ਼ਾ ਵਾ ਉਹਦਾ ਜ਼ਿਕਰ ਵੀ ਨਹੀਂ ਹੈ। ਤੇ ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਭਾਰਤ ਨਗਰ ਚੌਂਕ ਦੀਆਂ। ਆਹ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ। ਇਹ ਲੁਧਿਆਣਾ ਭਾਰਤ ਨਗਰ ਚੌਂਕ ਜਿਹੜਾ ਮੇਨ ਹੱਬ ਆ, ਜਿਹੜਾ ਮੇਨ ਚੌਂਕ ਆ, ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲੁਧਿਆਣਾ ਇੰਗਲਿਸ਼ ਹੀ ਲਿਖਿਆ ਗਿਆ ਵਾ। ਹਾਂਜੀ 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 ਭਾਜੀ, ਕੀ ਕਹਿਣਾ ਚਾਹੋਗੇ? ਆ ਜਿਹੜਾ ਇੰਗਲਿਸ਼ ਹੀ ਲਿਖਿਆ ਗਿਆ, ਪੰਜਾਬੀ ਨੂੰ ਘੱਟ ਕਰਤਾ, ਕੀ ਕਹਿਣਾ ਚਾਹੋਗੇ?
ਹਾਂ, ਪੰਜਾਬੀ ਪਹਿਲਾਂ ਉੱਪਰ, ਪਹਿਲਾਂ ਪੰਜਾਬੀ ਹੋਣੀ ਚਾਹੀਦੀ ਸੀਗੀ ਮੇਰੇ ਹਿਸਾਬ ਦੇ ਨਾਲ।
ਤੇ ਕੀ ਲੱਗਦਾ ਤੁਹਾਨੂੰ ਕੀ ਹੈ ਕੀ ਕੀ?
ਨਹੀਂ, ਲੱਗਦਾ ਤਾਂ ਬਹੁਤ ਵਧੀਆ ਲੱਗ ਰਿਹਾ ਹੈਗਾ। ਅੰਗਰੇਜ਼ੀ ਸਾਰੇ ਜਾਣਦੇ ਆ ਵੀ ਪੜ੍ਹੇ ਲਿਖੇ ਲੋਕ ਆ ਲੁਧਿਆਣੇ।
ਇਹ ਪੰਜਾਬ ਦੇ ਵਿੱਚ ਰਹਿੰਦੇ ਅਸੀਂ, ਪੰਜਾਬੀਆਂ ਦੇ ਹੀ ਕਿਉਂ?
ਪਰ ਮੈਨੂੰ ਨਹੀਂ ਪਤਾ ਕਿ ਇੱਥੇ ਕੀ ਪਾਲਿਸੀ ਕੰਮ ਕਰਦੀ, ਵੈਸੇ ਚਾਹੀਦਾ ਸੀ ਪੰਜਾਬ 'ਚ।
ਤੇ ਲੱਗਦਾ ਜੀ ਪੰਜਾਬੀ 'ਚ ਹੋਣਾ ਚਾਹੀਦਾ ਸੀਗਾ।
ਹਾਂਜੀ, ਪੰਜਾਬੀ ਪੰਜਾਬੀ 'ਚ ਹੋਣਾ ਚਾਹੀਦਾ ਸੀ।
ਲੁਧਿਆਣਾ ਲਿਖਣਾ ਚਾਹੀਦਾ। ਜੇ ਇੰਗਲਿਸ਼ ਲਿਖ ਸਕਦੇ, ਪੰਜਾਬੀ 'ਚ ਕਿਉਂ ਨਹੀਂ ਲਿਖ ਸਕਦੇ?
ਪਤਾ ਨਹੀਂ ਕੀ ਦਿੱਕਤ ਆਈ ਹੋਏਗੀ ਉਹਨਾਂ ਨੂੰ, ਮੈਨੂੰ ਨਹੀਂ ਲੱਗਦਾ। ਸਪੈਲਿੰਗ ਅੰਗਰੇਜ਼ੀ ਦੇ ਵੀ ਬੜੇ, ਪੰਜਾਬੀ ਬਹੁਤ ਸੌਖਾ ਲਿਖਣਾ ਲੁਧਿਆਣਾ।
ਊੜਾ ਐੜਾ ਅੱਖਰ ਜੋ ਵੀ ਹੈ ਪੰਜਾਬੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ?
ਪੰਜਾਬੀ 'ਚ ਹੋਣਾ ਚਾਹੀਦਾ। ਅਸੀਂ ਪੰਜਾਬੀ ਹਾਂ, ਪੰਜਾਬ ਵਿੱਚ ਰਹਿੰਦੇ ਹਾਂ। ਜਿਸ ਤਰ੍ਹਾਂ ਆਪਾਂ ਸਾਊਥ ਵਿੱਚ ਜਾਈਏ ਤਾਂ ਉਹ ਆਪਣੀ ਲੈਂਗੁਏਜ ਨੂੰ ਪ੍ਰੈਫਰ ਕਰਦੇ ਆ। ਆਪਾਂ ਪੰਜਾਬ 'ਚ ਹਾਂ ਤਾਂ ਆਪਾਂ ਨੂੰ ਆਪਣੀ ਲੈਂਗੁਏਜ ਨੂੰ ਪ੍ਰੈਫਰ ਕਰਨਾ ਚਾਹੀਦਾ। ਪੰਜਾਬੀ ਹੈ, ਬਿਲਕੁਲ ਪੰਜਾਬੀ ਹੈ, ਉਹਨਾਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ। ਮੈਂ ਇਹ ਰਿਕੁਐਸਟ ਕਰੂੰਗੀ ਕਿ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ।
ਨਹੀਂ, ਇੰਗਲਿਸ਼ ਹੀ ਲਿਖਿਆ ਜੀ, ਇੰਗਲਿਸ਼ ਤੇ ਕੀ ਲੱਗਦਾ ਜੀ?
ਇੰਗਲਿਸ਼ ਦੇ ਨਾਲ ਪੰਜਾਬੀ ਵੀ ਹੋਣੀ ਚਾਹੀਦੀ ਹੈ, ਠੀਕ ਹੈ, ਇੰਗਲਿਸ਼ ਵੀ ਅੱਜ ਦੇ ਟਾਈਮ 'ਚ ਆਉਣੀ ਜ਼ਰੂਰੀ ਹੈ, ਪਰ ਇਹ ਨਹੀਂ ਕਿ ਆਪਾਂ ਆਪਣੀ ਮਦਰ ਟੰਗ ਨੂੰ ਭੁੱਲ ਜਾਈਏ ਅਤੇ ਉਹਦੇ ਵਿੱਚ ਨਾ ਲਿਖੀਏ, ਉਹ ਵੀ ਨਾਲ ਹੋਣੀ ਚਾਹੀਦੀ ਹੈ।
ਜੋ ਆਪਣੀ ਆਪਣੀ ਮਾਤਰ ਭਾਸ਼ਾ ਤਾਂ ਪੰਜਾਬੀ ਹੈ ਜੀ, ਇਹ ਪੰਜਾਬੀ।
ਪੰਜਾਬੀ ਹੈ, ਬਿਲਕੁਲ ਆਪਣੀ ਮਾਤਰ ਭਾਸ਼ਾ ਪੰਜਾਬੀ ਹੈ, ਆਪਣੀ ਮਾਤਰ ਭਾਸ਼ਾ ਵਿੱਚ ਬਿਲਕੁਲ ਹੋਣਾ ਚਾਹੀਦਾ, ਹੋਣਾ ਚਾਹੀਦਾ। ਮੈਂ ਇਸ ਗੱਲ
ਤੇ ਕੀ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ ਮੇਰੇ ਸਾਹਮਣੇ?
ਇਹੀ ਕਹਿਣਾ ਚਾਹਾਂਗੀ ਕਿ ਜਿਹੜੀ ਆਪਣੀ ਲੈਂਗੁਏਜ ਹੈ ਉਹਨੂੰ ਤੁਸੀਂ ਪ੍ਰਮੋਟ ਕਰੋ, ਉਹਨੂੰ ਉਤਸ਼ਾਹਿਤ ਕਰੋ ਤਾਂ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਅੱਜ ਪੰਜਾਬੀ ਨੂੰ ਛੱਡ ਰਹੇ ਆ ਉਹ ਪੰਜਾਬੀ ਵੱਲ ਧਿਆਨ ਦੇਣ ਔਰ ਮਾਂ ਬਾਪ ਵੀ ਪੰਜਾਬੀ ਵੱਲ ਧਿਆਨ।
ਬਿਲਕੁਲ
ਦੇਖੋ, ਹਰ ਇੱਕ ਦਾ ਇਹ ਰੁਝਾਨ ਹੈ ਕਿ ਅਸੀਂ ਅੱਗੇ ਵਧੀਏ।
ਜੀ।
ਤੁਸੀਂ ਵੀ ਚਾਹੁੰਦੇ ਹੋ ਅੱਗੇ ਵਧੀਏ, ਮੈਂ ਵੀ ਚਾਹੁੰਦੀ ਹਾਂ ਅੱਗੇ ਵਧੀਏ, ਤਾਂ ਹਰ ਇੱਕ ਅੱਗੇ ਵਧਣ ਦਾ ਕੋਈ ਨਾ ਕੋਈ ਤਰੀਕਾ ਲੱਭਦਾ। ਤਾਂ ਉਹਦੇ ਵਿੱਚ ਜਦੋਂ ਆਪਾਂ ਨੂੰ ਇੱਥੇ ਪੰਜਾਬ ਵਿੱਚ ਨੌਕਰੀਆਂ ਨਹੀਂ ਲੱਭਦੀਆਂ ਤਾਂ ਫਿਰ ਉਹਨਾਂ ਦਾ ਧਿਆਨ ਦੂਜੇ ਪਾਸੇ ਜਾਂਦਾ। ਤਾਂ ਜੇ ਪੰਜਾਬ ਵਿੱਚ ਹੀ ਨੌਕਰੀਆਂ ਦੇਣ,
ਤੇ ਪੰਜਾਬੀ ਭਾਸ਼ਾ ਦਾ ਘਾਣ ਕਰਨਾ ਕਿੰਨਾ ਕੁ ਸਹੀ ਲੱਗਦਾ?
ਜੇ ਆਪਾਂ ਪੰਜਾਬ ਵਿੱਚ ਹੀ ਨੌਕਰੀਆਂ ਦਈਏ, ਲੱਭੀਏ, ਦਈਏ ਬੱਚਿਆਂ ਨੂੰ ਪੰਜਾਬ 'ਚ ਨੌਕਰੀਆਂ, ਤਾਂ ਉਹ ਪੰਜਾਬ ਤੋਂ ਬਾਹਰ ਕਿਉਂ ਜਾਣ? ਅਤੇ ਆਪਣੀ ਭਾਸ਼ਾ ਵੀ ਪ੍ਰਮੋਟ ਹੋਊਗੀ, ਸਾਰਾ ਕੁਛ ਹੀ ਹੋਊਗਾ।
ਜੇ ਲੱਗਦਾ ਜੀ ਤੁਹਾਨੂੰ ਲੱਗਦਾ ਜੀ, ਤੁਹਾਨੂੰ ਲੱਗਦਾ ਜੀ ਗਲਤ ਹੋਇਆ ਕੰਮ?
ਹਾਂ, ਇਹ ਤਾਂ ਕਿਧਰੇ ਨਾ ਕਿਧਰੇ ਤਾਂ ਹੈ ਹੀ ਕਿ ਹੋਣਾ ਚਾਹੀਦਾ, ਸੁਧਾਰ ਲੈਣਾ ਚਾਹੀਦਾ।
ਹਾਂਜੀ ਹਾਂਜੀ।
ਸੁਧਾਰ ਲੈਣਾ ਚਾਹੀਦਾ ਹੈਗਾ, ਇੱਕ ਪਾਸੇ ਪੰਜਾਬੀ ਦੇ ਵਿੱਚ ਵੀ ਕਰ ਲੈਣਾ ਚਾਹੀਦਾ ਇਹ ਕੋਈ ਪੰਜਾਬੀ
ਹਿੰਦੀ ਲਿਖਿਆ ਜੀ, ਅੰਗਰੇਜ਼ੀ ਲਿਖਿਆ, ਪੰਜਾਬੀ ਭਾਸ਼ਾ ਨੂੰ
ਪੰਜਾਬੀ ਨੂੰ ਮੈਨੂੰ ਨਹੀਂ ਪਤਾ ਕੀ ਪ੍ਰੋਬਲਮ।
ਆਪਾਂ ਖੜੇ ਹਾਂ ਪੰਜਾਬ 'ਚ ਖੜੇ, ਲੁਧਿਆਣੇ 'ਚ ਖੜੇ ਹਾਂ।
ਹਾਂ ਹਾਂ, ਇਹ ਬੇਨਤੀ ਕਰਾਂਗੇ ਮੇਅਰ ਸਾਹਿਬ ਨੂੰ ਇਸ ਚੀਜ਼ ਨੂੰ ਧਿਆਨ ਦੇਣ। ਬਾਕੀ ਚੌਂਕ ਬਹੁਤ ਸੋਹਣਾ, ਸ਼ਹਿਰ ਬਹੁਤ ਵਧੀਆ ਲੱਗ ਰਿਹਾ ਪਹਿਲੀ ਵਾਰ।
ਇੱਕ ਪਾਸੇ ਲਿਖਿਆ ਵਾ ਹਿੰਦੀ ਦੇ ਵਿੱਚ, ਇੱਕ ਪਾਸੇ ਲਿਖਿਆ ਵਾ ਇੰਗਲਿਸ਼ ਦੇ ਵਿੱਚ ਕਿ ਪੰਜਾਬੀ ਭਾਸ਼ਾ ਦਾ ਕੁਝ ਜ਼ਿਕਰ ਨਹੀਂ ਇੱਥੇ।
ਇਹ ਪੰਜਾਬ ਆ ਜੀ, ਇਹ ਪੰਜਾਬ ਦੇ ਚੌਂਕ ਨੇ, ਸਾਡਾ ਇੱਕ ਇਤਿਹਾਸ ਆ, ਇੱਕ ਸਾਡਾ ਵਿਰਸਾ ਵਾ। ਜਿਸ ਤਰ੍ਹਾਂ ਸਰਕਾਰ ਸਾਡੇ ਹੋਰ ਖਿੱਤਿਆਂ 'ਚ ਟੰਗ ਅੜਾ ਰਹੀ ਆ, ਉਹਨਾਂ ਨੂੰ ਵੇਚਣ ਦੀ ਕੋਸ਼ਿਸ਼ ਕਰ ਰਹੀ ਆ, ਇਸੇ ਤਰ੍ਹਾਂ ਹੀ ਇਹ ਕਾਰਪੋਰੇਟ ਘਰਾਣਿਆਂ ਨੂੰ ਵੇਚੇ ਜਾ ਰਹੇ ਨੇ। ਅੱਜ ਇੱਥੇ ਪੁਰਾਣੇ ਸਮੇਂ 'ਚ ਜਿਹੜੇ ਸਾਡੇ ਉਮਰ ਦੇ ਹੈਗੇ, ਉਹ ਲੰਘਦੇ ਦੇਖਦੇ ਸੀ ਵੀ ਇੱਥੇ ਇੱਕ ਬੁੱਤ ਲੱਗਾ ਹੁੰਦਾ ਸੀ ਸਰਦਾਰ ਮੇਜਰ ਭੁਪਿੰਦਰ ਸਿੰਘ ਜੀ ਦਾ, ਤੇ ਨਾਲ ਉਹਨਾਂ ਦੇ ਟੈਂਕ ਖੜਾ ਹੁੰਦਾ ਸੀ। ਇਹ ਚੌਂਕ ਦਾ ਨਾਂ ਭਾਰਤ ਨਗਰ ਚੌਂਕ ਆ।
ਕੀ ਲੱਗਦਾ ਤੁਹਾਨੂੰ?
ਇਹ ਹੀਰੋ ਸਾਈਕਲ ਵਾਲਿਆਂ ਦਾ ਜੀ। ਉਹ ਕਾਰਪੋਰੇਟ ਘਰਾਣੇ ਜਿਹੜੇ ਸਾਨੂੰ ਸਵਾਏ ਪੋਲਿਊਸ਼ਨ ਤੋਂ ਕੁਝ ਦੇ ਨਹੀਂ ਸਕਦੇ, ਉਹਨਾਂ ਨੂੰ ਇਹ ਚੌਂਕ ਵੇਚ ਦਿੱਤਾ ਸਾਡੀ ਸਰਕਾਰ ਨੇ, ਉਹਨਾਂ ਨੇ ਆਪਣਾ ਲਾ ਲਿਆ ਵਾ।
ਕੀ ਲੱਗਦਾ ਜੀ ਉਹਨਾਂ ਨੂੰ ਫੰਡ ਮਿਲਦੇ, ਉਹਨਾਂ ਨੂੰ ਸਰਕਾਰ ਨੂੰ ਫੰਡ ਮਿਲਦੇ?
ਫੰਡ ਕੀ, ਸਾਰਾ ਕੁਝ ਵੇਚੀ ਜਾਂਦੇ ਆ ਜੀ। ਆਹ ਸੰਜੀਵ ਅਰੋੜਾ ਨਵਾਂ ਨਵਾਂ ਬਣਿਆ, ਇਹ ਸੋਚਦੀ ਆ 1.5 ਸਾਲ ਦੀ ਸਰਕਾਰ ਆ, ਇਹ ਸੋਚਦੇ ਵੀ ਸਾਡਾ ਹੀ ਸਾਰਾ ਕੁਝ ਪਿਆ, ਜਿੱਧਰ ਨੂੰ ਦਿਲ ਕੀਤਾ, ਜਿਹੜੀ ਦਿਲ ਕੀਤਾ ਚੀਜ਼ ਵੇਚਦੀ ਅਸੀਂ। ਇਹਦੇ PSC committee ਆ, ਆਹ ਬੈਂਸ ਸਾਹਿਬ ਬੈਠੇ ਨੇ, ਇਹਨਾਂ ਨੇ ਪਹਿਲੇ ਪਿਛਲੇ ਸਮੇਂ ਤੋਂ ਮੁੱਦਾ ਚੱਕਿਆ ਹੋਇਆ, ਜਿਨ੍ਹਾਂ ਨੇ ਪਿੱਛੇ ਮੰਗ ਪੱਤਰ ਵੀ ਦਿੱਤੇ ਆ, ਸਾਰਾ ਕੁਝ ਦਿੱਤਾ। ਹੁਣ ਹੌਲੀ ਹੌਲੀ ਇਹ ਕੰਮ ਫਾਈਨਲ ਵੱਲ ਨੂੰ ਵਧਦਾ ਜਾ ਰਿਹਾ ਤੇ ਜਿਵੇਂ ਜਿਵੇਂ ਫਾਈਨਲ ਕਾਲ ਹੋਣੀ ਆ ਨਾ ਜਿੱਦਣ, ਉਦਣ ਇਹ ਟਰੈਕਟਰਾਂ ਮਗਰ ਪਾ ਕੇ ਅਸੀਂ ਉਹ ਉੱਥੇ ਸਿੱਟੇ ਹੋਣੇ ਪਰਲੇ ਬੰਨੇ, ਤੇ ਇੱਥੇ ਬੋਤੀ ਲੱਗੂਗਾ ਤੇ ਇੱਥੇ ਟੈਂਕੀ ਲੱਗੂਗਾ। ਧੱਕੇ ਸਾਡੇ ਨਾਲ ਅੱਗੇ ਕਿਹੜੇ ਨਹੀਂ ਹੋਏ, ਅੱਗੇ ਜੇਲ੍ਹਾਂ ਕੱਟ ਕੇ ਆਏ। ਹੁਣ ਸਾਨੂੰ ਜੇਲ੍ਹ ਇਹ ਫਾਂਸੀ ਨਹੀਂ ਦੇ ਸਕਦੇ, ਬੜੀ ਲੰਬੀ ਲਾਈਨ ਆ ਫਾਂਸੀ ਵਾਲਿਆਂ ਦੀ, ਪਰ ਸਾਨੂੰ ਜੇਲ੍ਹ ਭੇਜ ਦੇਣਗੇ, ਫੇਰ ਆ ਕੇ ਕਰਾਂਗੇ। ਅਸੀਂ ਕਿਹੜੇ ਪਿੱਛੇ ਹਟਣ ਵਾਲੇ ਆ? ਅਸੀਂ ਆਪਣਾ ਇਤਿਹਾਸ ਨਹੀਂ ਖਰਾਬ ਹੋਣ ਦੇਣਾ।
ਜੀ ਬੈਂਸ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ? ਇੱਥੇ ਪੰਜਾਬੀ ਦਾ ਅੱਖਰ ਨਹੀਂ ਨਜ਼ਰ ਆ ਰਿਹਾ ਤੇ ਹਿੰਦੀ 'ਚ ਲਿਖਿਆ ਲੁਧਿਆਣਾ ਤੇ ਇੰਗਲਿਸ਼ 'ਚ ਲਿਖਿਆ ਵਾ, ਪੰਜਾਬੀ ਦਾ ਕੁਝ ਨਜ਼ਰ ਨਹੀਂ ਆ ਰਿਹਾ।
ਦੇਖੋ, ਇਹ ਹੀਰੋ ਵਾਲਿਆਂ ਦੀ ਜਿਹੜੀ ਆ ਨਫ਼ਰਤ ਜਿਹੜੀ ਆ ਉਹ ਸਾਹਮਣੇ ਨਿਕਲ ਕੇ ਆਉਂਦੀ ਹੈ। ਪੰਜਾਬੀਆਂ ਨੇ ਨਾ ਬੜਾ ਖੁੱਲ੍ਹਾ ਦਿਲ ਰੱਖਿਆ। ਅਸੀਂ ਲੁਧਿਆਣੇ ਦੇ ਵਿੱਚ 7-8 ਲੱਖ ਆ, ਸਾਡੀ ਜਿਹੜੀ ਪਾਪੂਲੇਸ਼ਨ ਆ ਲੁਧਿਆਣੇ ਦੀ 40 ਲੱਖ ਹੈ। ਇਹਦੇ ਬਾਵਜੂਦ ਵੀ ਹੁਣ ਇਹਦਾ ਮਤਲਬ ਇਹ ਨਹੀਂ ਹੋ ਸਕਦਾ ਵੀ ਤੁਸੀਂ ਇਸ ਪੰਜਾਬ ਦੇ ਖਿੱਤੇ ਨੂੰ ਹੀ ਹਿੰਦੀ ਖਿੱਤਾ ਬਣਾ ਦਿਓ। ਇਹ ਬਰਦਾਸ਼ਤ ਤੋਂ ਬਾਹਰ ਹੁੰਦਾ ਆ। ਅਸੀਂ ਮਹਿਮਾਨ ਦਾ ਸਵਾਗਤ ਕਰਦੇ ਹਾਂ, ਸਾਡੇ ਆਉਣ ਇੱਥੇ ਕੰਮਕਾਰ ਕਰਨ, ਕਮਾਉਣ, ਪਰ ਉਹਦਾ ਮਤਲਬ ਇਹ ਨਹੀਂ ਵੀ ਤੁਸੀਂ ਸਾਨੂੰ ਹੀ ਅੱਖਾਂ ਵਿਖਾਓ। ਸਾਡੇ ਚੌਂਕਾਂ ਦੇ ਵਿੱਚ ਪਹਿਲਾਂ ਤੁਸੀਂ ਸਾਡੇ ਚੌਂਕ ਵੇਚਦੇ ਹੋ, ਫਿਰ ਉਸ ਤੋਂ ਬਾਅਦ ਉਹਨਾਂ ਚੌਂਕਾਂ ਤੋਂ ਪੰਜਾਬੀ ਖਤਮ ਕਰ ਦਿਓ।
ਭਾਰਤ ਨਗਰ ਤਾਂ ਇੱਕ ਮੇਨ ਚੌਂਕ ਹੈ ਜੀ, ਲੁਧਿਆਣਾ ਦਾ ਮੇਨ ਚੌਂਕ ਹੈ, ਇਹ 'ਚ ਪੰਜਾਬੀ ਭਾਸ਼ਾ ਖਤਮ ਕਰਤੀ।
ਦੇਖੋ, ਪੰਜਾਬੀ ਵੀ ਖਤਮ ਕਰਤੀ, ਉਹ ਭਾਰਤ ਲਿਖਣ ਤੇ ਵੀ ਉਹਨਾਂ ਨੂੰ ਤਕਲੀਫ ਹੈ। ਇੱਥੇ ਭਾਰਤ ਨਗਰ ਚੌਂਕ ਵੀ ਨਹੀਂ ਲਿਖਿਆ। ਉਹਨਾਂ ਨੇ ਜਦੋਂ ਸੈਂਟਰ 'ਚ ਹੀਰੋ ਲਿਖ ਦਿੱਤਾ, ਇੱਕ ਚਲਾਕੀ ਨਾਲ ਉਹਨਾਂ ਨੇ ਇਹਨੂੰ ਹੀਰੋ ਚੌਂਕ ਬਣਾਉਣ ਦੀ ਕੋਸ਼ਿਸ਼ ਕੀਤੀ, ਇਹ ਉਹਨਾਂ ਨੇ ਹੀਆ ਕੀਤਾ। ਇਹ ਹੁਣ ਸਰਕਾਰਾਂ ਦੇ ਜਿਹੜੇ ਟਵਿੱਟਰ ਅਕਾਊਂਟ ਹੈ ਨਾ, ਉਹ ਇਸ ਵੇਲੇ ਹਿੰਦੀ 'ਚ ਚੱਲਣ ਡਏ ਆ। ਇਹ ਗੁਲਾਮ ਹੋ ਸਕਦੇ ਆ, ਪੰਜਾਬ ਦੇ ਲੋਕ ਜਿਹੜੇ ਆ ਉਹ ਗੁਲਾਮ ਨਹੀਂ। ਅਸੀਂ ਜਿੰਨੀ ਦੇਰ ਚੁੱਪ ਸੀ ਚੁੱਪ ਸੀ, ਸਾਡਾ ਜਿਗਰਾ ਖੁੱਲ੍ਹਾ ਸੀ ਖੁੱਲ੍ਹਾ ਸੀ। ਦੇਖੋ, ਇਹ ਤੇ ਹੁਣ ਜਦੋਂ ਤੁਸੀਂ ਚੌਂਕ ਹੀ ਵੇਚ ਦਿੱਤਾ, ਜਿਹਨੂੰ ਵੇਚਿਆ ਉਹਨੇ ਆਪਣੀ ਨੇਮ ਪਲੇਟ ਤਾਂ ਲਾਉਣੀ ਹੈ ਨਾ। ਇਹ ਅਸੀਂ ਕਾਗਜ਼ ਲੱਭਦੇ ਪਏ ਆ, ਦਿੱਤਾ ਤਾਂ ਮੇਨਟੇਨ ਕਰਨ ਲਈ ਸੀ, ਪਰ ਜਿਹੜੇ ਬੰਦੇ ਨੂੰ ਇਸ ਚੌਂਕ ਦੇ ਉੱਤੇ ਮੇਨਟੇਨ ਕਰਨ ਦੇ ਲਈ ਰੱਖਿਆ ਵੀ ਉਹਨੇ ਸਾਜੋ ਸਮਾਨ ਇੱਥੇ ਸਾਫ਼ ਸਫਾਈ ਰੱਖਣੀ ਹੈ, ਉਹ ਰੱਖਣੀ ਤਾਂ ਮੇਜਰ ਸ਼ਹੀਦ ਭੁਪਿੰਦਰ ਸਿੰਘ ਦੇ ਬੁੱਤ ਦੀ ਸੀ, ਉਹਨਾਂ ਨੇ ਆਪਣਾ ਸਾਈਕਲ ਲੈ ਆਂਦਾ। ਇਹਨਾਂ ਨੇ ਰੱਖ ਬਾਗ ਦੇ ਵਿੱਚ ਆਪਣੇ ਬਜ਼ੁਰਗ ਦਾ ਬੁੱਤ ਲਾ ਲਿਆ ਸੀ। ਇਹ ਤੇ ਉਹ ਪੁਜਾਰੀ ਹੈ ਜਿਹੜਾ ਕਹਿੰਦਾ ਵੀ ਮੇਰੇ ਕੋਲ ਪੈਸਾ ਵੱਧ ਆ ਗਿਆ, ਹੁਣ ਭਗਵਾਨ ਦੀ ਮੂਰਤੀ ਮੰਦਰ ਚੋਂ ਕੱਢ ਕੇ ਮੈਂ ਆਪਣੀ ਰੱਖਣੀ ਹੈ। ਇਹ ਕੰਮ ਕਰਦੇ ਪਏ।
ਇਹ ਲੱਗਦਾ ਜੀ ਹੁਣ ਜਿਹੜਾ ਬਣਿਆ ਵਾ ਇੱਥੇ ਪੰਜਾਬੀ ਦਾ ਨਾਮ ਨਿਸ਼ਾਨ ਨਹੀਂ ਹੈਗਾ ਇੱਥੇ।
ਦੇਖੋ, ਨਾਮੋ ਨਿਸ਼ਾਨ ਦਾ ਜਵਾਬ ਤੇ ਪੰਜਾਬੀ ਦੇ ਦੇਣਗੇ। ਇਹ ਤੇ ਇਹਨਾਂ ਨੇ ਇੱਕ ਹਿਮਾਕਤ, ਇੱਕ ਹੀਆ ਕੀਤਾ ਆ। ਹੁਣ ਵਾਰੀ ਸਾਡੀ ਆ ਜਵਾਬ ਦੇਣ ਦੇ ਲਈ। ਇਹਨਾਂ ਦੀ ਨਫ਼ਰਤ ਸਾਹਮਣੇ ਆਈ ਹੈ, ਜਵਾਬ ਅਸੀਂ ਦੇਣਾ ਆ। ਪੰਜਾਬ ਕੋਈ ਪੰਜਾਬੀ ਇੰਟਰਨੈਸ਼ਨਲ ਅੰਤਰਰਾਸ਼ਟਰੀ ਭਾਸ਼ਾ ਆ ਜੀ। ਇਹ ਇਗਨੋਰ ਕਰ ਦਿੱਤਾ ਜੀ ਕਿਉਂਕਿ ਸਾਡੀਆਂ ਸਰਕਾਰਾਂ ਵਿਕੀਆਂ ਹੋਈਆਂ ਨੇ। ਸਾਡਾ ਡੀਸੀ ਜਿਹੜਾ ਲੋਕਾਂ ਦੇ ਪੈਸੇ ਨਾਲ ਪੜ੍ਹ ਕੇ ਆਉਂਦਾ ਹੈ, ਇਹ ਉਹਨੇ ਸਾਈਨ ਕਰਕੇ ਮੈਮੋਰੈਂਡਮ ਜਿਹੜਾ ਆ, MOU sign ਕੀਤਾ ਹੋਣਾ ਆ, ਉਹ ਸਾਈਨ ਕਰਕੇ ਵੱਡਾ ਇੱਕ ਜਿਹਨੂੰ ਤੁਸੀਂ ਸਕੈਮ ਕਹਿ ਲਓ, ਜਿਹਨੂੰ ਤੁਸੀਂ ਇੱਕ ਕਹਿ ਲਓ ਵੀ ਇੱਕ ਸੌਦੇਬਾਜ਼ੀ ਕਹਿ ਲਓ ਵੀ ਸਾਲ ਦੀ ਸਰਕਾਰ ਰਹਿ ਗਈ ਹੈ, ਵੀ ਜਿੰਨੀਆਂ ਚੀਜ਼ਾਂ ਨੇ ਆਪਾਂ ਵੇਚ ਸਕਦੇ ਹਾਂ ਉਹ ਆਪਾਂ ਵੇਚ ਦਈਏ। ਇਹ ਇਸ ਵੇਲੇ ਉਹ ਹੋਇਆ ਜੀ।
ਤੇ ਸਰ ਅੱਜ ਗੱਲ ਕਰੀਏ ਇੱਥੇ ਨਾ ਪੰਜਾਬੀ ਭਾਸ਼ਾ ਨਹੀਂ ਲਿਖਿਆ ਗਿਆ, ਭਾਰਤ ਨਗਰ ਚੌਂਕ 'ਚ ਖੜੇ ਆਪਾਂ, ਇੱਥੇ ਕੀ ਕਹਿਣਾ ਚਾਹੋਗੇ?
ਸਰ, ਪੰਜਾਬੀ ਭਾਸ਼ਾ ਤਾਂ ਇਹਨਾਂ ਨੂੰ ਸ਼ਾਇਦ ਕਿਉਂਕਿ ਇਹਨਾਂ ਨੂੰ ਤਕਲੀਫ ਹੋ ਗਈ ਹੈ, ਕਿਉਂਕਿ ਇਹ ਪੰਜਾਬ ਸਰਕਾਰ ਨੂੰ, ਕਿਉਂਕਿ ਇਹ ਸਰਕਾਰ ਪੰਜਾਬ ਨਹੀਂ ਚਲਾ ਰਿਹਾ, ਇਹ ਕੇਜਰੀਵਾਲ ਤੇ ਸਿਸੋਦੀਆ ਵਰਗੇ ਬੰਦੇ ਚਲਾ ਰਹੇ ਹੈ, ਕਿਉਂਕਿ ਉਹਨਾਂ ਨੇ ਹਿੰਦੀਕਰਨ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ।
ਇਗਨੋਰ ਕਰਤਾ ਜੀ ਇਹਨਾਂ ਨੇ, ਇਹਨਾਂ ਨੂੰ ਤਕਲੀਫ ਹੋਈ ਪੰਜਾਬੀ ਭਾਸ਼ਾ ਤਾਂ ਜੀ ਆਮ ਜੀ, ਪੰਜਾਬੀ ਭਾਸ਼ਾ ਤਾਂ
ਸਰ, ਤੁਹਾਨੂੰ ਇਹ ਦੱਸ ਦਈਏ, ਜਦੋਂ ਕੇਜਰੀਵਾਲ ਇੱਥੇ ਆ ਕੇ ਕਿਸੇ ਜਗ੍ਹਾ ਦਾ ਉਦਘਾਟਨ ਕਰਦਾ ਹੈ, ਉੱਥੇ ਹਿੰਦੀ ਦੇ ਵਿੱਚ ਸਾਡੇ ਇਹਨਾਂ ਦੇ ਫਾਊਂਡੇਸ਼ਨ ਸਟੋਨ ਲੱਗੇ ਜਾਂਦੇ ਆ। ਇੱਥੋਂ ਸਾਫ਼ ਪਤਾ ਲੱਗਦਾ ਕਿ ਪੰਜਾਬ ਸਰਕਾਰ ਕਿੰਨਾ ਕੁ ਗਿਰ ਚੁੱਕੀ ਹੈ ਕਿ ਸਾਡੀ ਪੰਜਾਬੀ ਭਾਸ਼ਾ ਦੇ ਉੱਤੇ ਸੱਟ ਮਾਰ ਰਹੀ ਹੈ।
ਭਾਜੀ, ਕਿਤੇ ਨਾ ਕਿਤੇ ਵੱਡੇ ਵੱਡੇ ਮੋਲ ਹੈਗੇ ਨੇ, ਕਿਤੇ ਕਿਤੇ KFC ਜੋ ਵੀ ਆ, ਉੱਥੇ ਨਾ ਬਾਹਰ ਉਹਨੇ ਲਿਖਾਇਆ ਪੰਜਾਬੀ ਦੇ ਵਿੱਚ KFC ਜੋ ਵੀ ਆ ਮੋਲ ਦੇ ਵਿੱਚ ਲਿਖਾਇਆ ਵਾ, ਲੇਕਿਨ ਆਹ ਭਾਰਤ ਨਗਰ ਚੌਂਕ ਆ ਜਿਹੜਾ ਮੇਨ ਹੱਬ ਆ ਲੁਧਿਆਣੇ ਦਾ, ਉਹਦੇ ਵਿੱਚ ਪੰਜਾਬੀ ਭਾਸ਼ਾ ਨਜ਼ਰ ਨਹੀਂ ਆ ਰਹੀ ਕਿਤੇ ਵੀ।
ਕਿਉਂਕਿ ਜੀ ਪੰਜਾਬੀ ਭਾਸ਼ਾ ਤਾਂ ਨਜ਼ਰ ਨਹੀਂ ਆ ਰਹੀ, ਜਿਹੜੇ ਕਾਰਪੋਰੇਟ ਸੈਕਟਰ ਹੈ ਇਹਨਾਂ ਨੂੰ ਵੀ ਲੱਗਦਾ ਹੈ ਕਿ ਇਹਨਾਂ ਨੂੰ ਯੂਪੀ ਬਿਹਾਰ ਵਾਲੀ ਜਿਹੜੀ ਲੇਬਰ ਆ ਰਹੀ ਹੈ ਨਾ, ਇਹਨਾਂ ਨੂੰ ਉਹ ਚਲਾ ਰਹੀ ਹੈ। ਇਹਨਾਂ ਨੂੰ ਉਹਨਾਂ ਦੇ ਵਿੱਚ ਫਾਇਦਾ ਨਜ਼ਰ ਆ ਰਿਹਾ, ਇਹਨਾਂ ਨੂੰ ਪੰਜਾਬ 'ਚ ਫਾਇਦਾ ਨਜ਼ਰ ਨਹੀਂ ਆ ਰਿਹਾ। ਉਹ ਪੰਜਾਬ ਜਿੱਥੇ ਇਹਨਾਂ ਨੂੰ ਫ੍ਰੀ 'ਚ ਜ਼ਮੀਨਾਂ ਮਿਲੀਆਂ, ਸਸਤੀਆਂ ਜ਼ਮੀਨਾਂ ਮਿਲੀਆਂ, ਆਹ ਚੌਂਕ ਇਹਨਾਂ ਨੂੰ ਮਿਲ ਗਿਆ ਇੱਕ ਤਰ੍ਹਾਂ। ਤੇ ਅੱਜ ਤੱਕ ਜੇ ਇਹਨਾਂ ਨੂੰ ਲੱਗਦਾ ਹੁੰਦਾ ਨਾ ਕਿ ਇਹ ਚੌਂਕ ਜਿਹੜਾ ਹੈ, ਤੁਹਾਨੂੰ ਦੱਸ ਦਿੰਦਾ ਇਹ ਵੀ ਕਾਗਜ਼ ਕਢਾਉਣਗੇ, ਜਿੱਦਾਂ ਰੱਖ ਬਾਗ ਸੀਗਾ, ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ CSR ਦਾ ਫੰਡ ਲੱਗਿਆ ਉੱਥੇ, ਤੇ ਆਪਣੇ ਇਹਨਾਂ ਨੇ ਫਾਦਰ ਦਾ ਬੁੱਤ ਉੱਥੇ ਲਾ ਦਿੱਤਾ, ਜਿਹੜਾ ਅਸੀਂ NGT 'ਚ ਹੁਕਮ ਕਰਵਾ ਕੇ ਚੁਕਵਾਇਆ। ਤੇ ਇਹੀ ਹਾਲ ਮੈਂ ਦੱਸ ਦਿੰਦਾ ਕਿ ਇਹ ਚੌਂਕ ਵੀ ਜਿਹੜਾ ਪੱਕੀ ਗੱਲ ਹੈ ਕਿ ਇਹ MOU sign ਹੋਇਆ ਹੋਊਗਾ, ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ 'ਚ ਫੰਡ ਲੱਗਾ ਹੋਊਗਾ, ਜਿਹੜਾ ਕਿ ਇਹਨਾਂ ਦੀ ਜ਼ਿੰਮੇਵਾਰੀ ਹੈ, ਕਿਉਂਕਿ ਇਹ ਨੈਚੁਰਲ ਰਿਸੋਰਸਿਸ ਯੂਜ਼ ਕਰਦੇ ਆ, ਸੁਪਰੀਮ ਕੋਰਟ ਦੇ ਹੁਕਮ ਨੇ। ਇਹ ਤਾਂ ਹੀ ਉਹ ਕਾਗਜ਼ ਲੁਕੋ ਕੇ ਰੱਖ ਰਹੇ ਨੇ। ਤੇ ਇਹ ਜਿਹੜੇ ਕਾਗਜ਼ ਅਸੀਂ ਜਲਦੀ ਹੀ ਜਦੋਂ RTI ਅਸੀਂ ਪਾਤੀ ਹੈ ਤੇ ਜਨਤਕ ਕਰਾਂਗੇ, ਅਸਲੀਅਤ ਪਤਾ ਲੱਗੂਗੀ ਕਿ ਇਹ ਮੇਨਟੇਨ ਕਰਨ ਲਈ ਮਿਲਿਆ ਸੀ ਜਾਂ ਕਬਜ਼ਾ ਕਰਨ ਲਈ ਮਿਲਿਆ ਸੀ।
ਤੇ ਕੀ ਮੰਗ ਕੀ ਕਰਦੇ ਹੋ ਸਰ ਤੁਸੀਂ?
ਮੰਗ ਨਹੀਂ ਹੈ, ਸਾਡਾ ਹੱਕ ਹੈ। ਅਸੀਂ ਇਹਨਾਂ ਨੂੰ ਇੱਕ ਵਾਰੀ ਮਿਲ ਕੇ ਆਪਣਾ ਰਿਪਰੈਜ਼ੈਂਟੇਸ਼ਨ ਦੇ ਚੁੱਕੇ ਹਾਂ ਮਹੀਨਾ ਪਹਿਲੇ। ਉਸ ਤੋਂ ਬਾਅਦ ਇਹਨਾਂ ਨੇ ਆਪਣੀਆਂ ਮੀਟਿੰਗਾਂ ਵੀ ਕੀਤੀਆਂ 16 ਸਤੰਬਰ ਨੂੰ ਕਿ ਇੱਥੇ ਬੁੱਤ ਲੱਗੂਗਾ, ਪਰ ਅੰਦਰੋਂ ਪਤਾ ਨਹੀਂ ਕਿੱਥੋਂ ਇਹਨਾਂ ਨੂੰ ਪ੍ਰੈਸ਼ਰ ਪੈਂਦਾ ਕਿ ਇਹ ਬੁੱਤ ਦੀ ਜਗ੍ਹਾ ਦੇ ਉੱਤੇ ਆਹ ਹੀਰੋ ਸਾਈਕਲ ਦਾ ਜਿਹੜਾ ਕਬਾੜ ਹੈਗਾ, ਸਾਈਕਲ ਵਰਗੀ ਨੁਮਾ ਦਿੱਤਾ ਹੈਗਾ, ਉਹ ਲਗਾ ਦਿੰਦੇ ਆ। ਆਹ ਇਲੀਗਲ ਇਹ ਜਿਹੜੇ ਲੱਗੇ ਨੇ, ਸੁਪਰੀਮ ਕੋਰਟ ਦੇ ਹੁਕਮਾਂ ਦੇ ਅਗੇਂਸਟ ਨੇ। ਕੱਲ੍ਹ ਅਸੀਂ ਇਹਨਾਂ ਨੂੰ ਕੰਟੈਂਪਟ ਨੋਟਿਸ ਕਰ ਦਿੱਤਾ ਹੋਇਆ, ਜਿਹੜੇ ਅਦਾਲਤ ਦੇ ਹੁਕਮਾਂ ਦੀ ਤੋਹੀਨ ਹੈ। ਅਸੀਂ ਇਹਨਾਂ ਨੂੰ ਕੱਲ੍ਹ ਕੰਟੈਂਪਟ ਨੋਟਿਸ ਕੱਢਿਆ ਨੈਸ਼ਨਲ ਹਾਈਵੇ ਨੂੰ, ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਨੂੰ ਤੇ ਹੀਰੋ ਸਾਈਕਲ ਉਹਦਾ ਦੇ ਨਾਮ ਤੋਂ ਕੱਢਿਆ, ਜਿਹੜੇ ਮਾਲਕ ਹੈਗੇ ਆ।
ਕਪਿਲ ਅਰੋੜਾ ਨੇ ਗੱਲਬਾਤ ਕੀਤੀ ਸਾਡੇ ਨਾਲ, ਦੱਸਿਆ ਉਹਨਾਂ ਨੇ, ਉਜਾਗਰ ਕੀਤੀ ਕਿ ਬਹੁਤ ਗੱਲਾਂ ਉਜਾਗਰ ਕੀਤੀ ਉਹਨਾਂ ਨੇ, ਦਿਖਾਇਆ ਉਹਨਾਂ ਨੇ ਕਿ ਹਾਂ ਵੀ ਇੱਥੇ ਪੰਜਾਬੀ ਜਿਹੜਾ ਨਾਮ ਆ ਇਹ ਇੰਗਲਿਸ਼ ਤੇ ਹਿੰਦੀ 'ਚ ਲਿਖਿਆ ਹੋਇਆ ਵਾ, ਪੰਜਾਬੀ ਦਾ ਕੋਈ ਜ਼ਿਕਰ ਨਹੀਂ ਆ ਰਿਹਾ ਇੱਥੇ।